ਨਹੀਂ, ਬਾਬਾ ਜੀ ਦੇ ਜੈਕਾਰੇ ਬਾਬਾ ਜੀ ਯਾਦ ਗੁਰਦਾ ਬਾਬਾ ਦਾ ਨਾਮ
ਵੀਰੇ, ਇਸ ਮੋਬਾਈਲ ਨਾਲ ਲਈਏ।
ਇੱਕ ਮਿੰਟ ਭਾਜੀ, ਆਪਣੀ ਲੈ ਲੈਣਾ ਫਿਰ।
ਤਾਂ ਮਹਾਰਾਜ ਨੂੰ ਯਾਦ ਕਰੋ, 13 ਤਰੀਕ ਨੂੰ ਇਸੇ
ਬੋਲੇ ਸੋ ਨਿਹਾਲ।
ਜਾਓ ਜੀ।
ਗੁਰਸੇਵਕ ਆ ਜਾਓ ਅੰਦਰ ਤੁਸੀਂ ਵੀ। ਬੱਚੇ ਆਓ ਵੀ ਕਾਕਾ, ਤੁਸੀਂ ਆਓ, ਤੁਹਾਡੇ ਕੋਲ ਲਾਗਾ ਆਰਡਰ ਲੈ ਕੇ ਆਈਏ। ਬੇਟੇ ਆ ਜਾ, ਆਓ ਯਾਰ।
ਜਾਓ ਵੀਰੇ।
ਕੀ?
ਜਿਹੜਾ ਕੱਲ ਨੂੰ ਆਈ ਜੂ ਸੰਗਤ, ਸੰਗਤ ਦੀ ਚੀਜ਼ ਹੈ, ਸੰਗਤ ਦੇ ਕੋਲ ਰਹੇ ਉਹਨੇ ਕਰਾਤੀ, ਉੱਥੇ ਕੰਮ ਚੱਲਦਾ ਆਪਣਾ।
ਮੈਂ ਸਭ ਤੋਂ ਪਹਿਲਾਂ ਤਾਂ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਕਰਦਾ ਤਾਂ ਕਿ ਸਾਡਾ ਜਿਹੜੀ ਆਵਾਜ਼ ਸੁਣਨ ਵਾਸਤੇ ਤੁਹਾਡੇ ਚੈਨਲਾਂ ਰਾਹੀਂ ਘਰ ਘਰ ਸਾਡੀ ਆਵਾਜ਼ ਪਹੁੰਚੂਗੀ। ਤੇ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ, ਬਾਬਾ ਜੀਵਨ ਸਿੰਘ ਜੀ ਦਾ ਅਸੀਂ ਜਿਹੜਾ ਐਸਸੀਬੀਸੀ ਮਹਾਂਪੰਚਾਇਤ ਵੱਲੋਂ ਫੇਸ 7 ਦੀਆਂ ਲਾਈਟਾਂ ਕੋਲੇ 21 ਦਸੰਬਰ ਤੋਂ ਜਿਹੜਾ ਮੋਰਚਾ ਚੱਲ ਰਿਹਾ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ ਹੈ, ਉਹ 'ਚ ਅੱਜ ਬਾਬਾ ਜੀਵਨ ਸਿੰਘ ਸ਼ਹੀਦ ਜੀਵਨ ਸਿੰਘ ਜੀ ਦਾ ਜਿਹੜਾ ਜਨਮ ਦਿਹਾੜਾ ਮਨਾ ਰਹੇ, ਜਿਸ ਤੇ ਸਵੇਰੇ ਸੁਖਮਨੀ ਸਾਹਿਬ ਦੇ ਪਾਠ ਹੋਏ ਨੇ, ਉਹ ਤੋਂ ਬਾਅਦ ਰਾਗੀ ਢਾਡੀਆਂ ਨੇ ਆਪਣੀ ਹਾਜ਼ਰੀ ਲਵਾਈ ਹੈ, ਉਸ ਤੋਂ ਬਾਅਦ ਗੁਰੂ ਦਾ ਅਟੁੱਟ ਲੰਗਰ ਜਿਹੜਾ ਵਰਤਿਆ ਤੇ ਸਾਡੇ ਮਾਨਯੋਗ ਮੁੱਖ ਬੁਲਾਰੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਕੇ ਸਾਡੀ ਜਥੇਬੰਦੀਆਂ ਦੇ ਆਪਣੇ ਆਪਣੇ ਬੁਲਾਰੇ ਜਿਹੜੇ ਆ ਉਹ ਸਹਿਯੋਗ ਦੇ ਕੇ ਗਏ ਨੇ ਧਰਨੇ ਨੂੰ।
ਹੁਣ ਆਈਏ ਬਾਬਾ ਜੀ ਦਾ ਤੁਹਾਨੂੰ ਦੱਸਦਾ ਵੀ ਮੈਂ ਇੱਥੇ ਗੱਲ ਨੂੰ ਸਮਾਪਤ ਕਰੀਏ, ਕਿਉਂਕਿ ਅੱਗੇ ਫਿਰ ਜੇ ਮੈਂ ਤੁਹਾਨੂੰ ਇਤਿਹਾਸ ਸੁਣਾਇਆ ਲੰਮਾ ਪੈ ਜੂ, ਫਿਰ ਕਿਤੇ ਮੌਕਾ ਮਿਲਾ ਸੁਣਾਵਾਂਗੇ। ਹੁਣ ਆਈਏ ਮੋਰਚੇ ਦੀ ਗੱਲ। ਸਾਧ ਸੰਗਤ ਜੀ, ਪਿਛਲੇ ਸਾਲ ਜਦੋਂ ਮੈਂ ਬਿਮਾਰ ਸੀ, ਮੈਂ ਤਾਂ ਹਿੱਲ ਨਹੀਂ ਸੀ ਹੁੰਦਾ। ਇਹ ਮੁੰਡੇ ਬੇਅੰਤ ਉਹਨਾਂ ਨੂੰ ਪਤਾ ਹੈ, ਮੋਹਨ ਸਿੰਘ ਤੇ ਬੇਅੰਤ ਸਿੰਘ ਵਿਚਾਰੇ ਇਹ ਹਰ ਹਫ਼ਤੇ ਮੇਰੀ ਖਬਰ ਲੈ ਕੇ ਜਾਂਦੇ ਰਹੇ ਵੀ ਮੈਨੂੰ ਬੁਖਾਰ ਹੋ ਗਿਆ ਸੀ ਬਹੁਤ ਜ਼ਬਰਦਸਤ, ਮਤਲਬ ਇਹੋ ਜਿਹਾ ਮੈਂ ਕਦੇ ਬੁਖਾਰ ਮੈਨੂੰ ਹੋਇਆ ਨਹੀਂ, ਨਾ ਮੈਨੂੰ ਸਾਰੀ ਉਮਰ ਬੁਖਾਰ ਚੜਿਆ।
ਤੇ ਦੂਜਾ ਅਸੀਂ ਤੁਹਾਡੇ ਰਾਹੀਂ ਇਹ ਵੀ ਬੇਨਤੀ ਕਰਨਾ ਚਾਹੁੰਦੇ ਹਾਂ, ਜੋ ਸਾਡੇ ਮੋਰਚੇ ਦੀਆਂ ਮੁੱਖ ਮੰਗਾਂ ਨੇ, ਜਿਵੇਂ ਰਿਜ਼ਰਵੇਸ਼ਨ ਜਿਹੜੀਆਂ ਜਾਲੀ ਐਸਸੀ ਸਰਟੀਫਿਕੇਟ ਬਣੇ ਨੇ, ਬੀਸੀ ਸਰਟੀਫਿਕੇਟ ਬਣਾਏ ਨੇ, ਜਿਨ੍ਹਾਂ ਨੂੰ ਕਨਫਰਮ ਵੀ ਹੋ ਗਿਆ ਲੇਕਿਨ ਉਹਨਾਂ ਦੇ ਖਿਲਾਫ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਤਾਂ ਜਿਹੜਾ 200 ਕਿੰਨੀਆਂ ਪੋਸਟਾਂ ਸੀ ਉਹ ਅਫਸਰਾਂ ਦੀਆਂ, 178 ਪੋਸਟਾਂ ਰੌਲਾ ਪੈ ਗਿਆ। ਮੈਂ ਜਦ ਇਹ ਗੱਲ ਕੀਤੀ, ਕੈਪਟਨ ਸਾਹਿਬ ਨੂੰ ਬੁਲਾਇਆ ਉੱਥੋਂ ਤਰਨਤਾਰਨ ਤੋਂ, ਨਾਲ ਵਕੀਲ ਨੂੰ ਬੁਲਾ ਲਿਆ ਵੀ ਤੂੰ ਆਪਣਾ ਵਕਾਲਤਨਾਮਾ ਲਿਆ, ਸਾਰਾ ਕੁਝ ਲਿਆ।
ਪਰ ਸਰਕਾਰ ਅੱਜ 17ਵਾਂ ਦਿਨ ਬੀਤ ਗਿਆ, 17 ਦਿਨ 'ਚ ਅੱਜ ਉਹ ਸਰਕਾਰ ਜਿਹੜੀ ਗੂੰਗੀ ਬੋਲੀ ਸਰਕਾਰ ਕਹਿ ਸਕਦੇ ਆ, ਉਹ ਅੱਜ ਤੱਕ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਸੱਤ ਫੇਜ਼ ਦੀ ਲਾਈਟਾਂ ਕੋਲੇ ਮੋਰਚਾ ਲੱਗਿਆ।
ਅਸੀਂ ਰੈਜ਼ੋਲੂਸ਼ਨ ਪਾਇਆ, ਜਦੇ ਬੰਦੇ ਬੁਲਾ ਕੇ ਸਾਈਨ ਕਰਕੇ ਮੈਂ ਉਹਨੂੰ ਦੇਤਾ।
ਕੋਈ ਵੀ ਨੁਮਾਇੰਦੇ ਕੋਲੇ, ਕੋਈ ਮੰਤਰੀ ਕੋਲੇ, ਕੋਈ ਐਮਐਲਏ ਕੋਈ ਇੱਥੇ ਪਹੁੰਚ ਨਹੀਂ ਕੀਤੀ।
ਮੈਂ ਘਰੇ ਸੀ, ਅਸੀਂ ਦੇਤਾ। ਮੈਂ ਕਿਹਾ ਵੀ ਮੈਂ ਨਹੀਂ ਆ ਹਾਈ ਕੋਰਟ ਆ ਸਕਦਾ, ਤੂੰ ਇੱਥੇ ਕਰਵਾ ਲੈ ਜੋ ਕਰਾਉਣਾ।
ਜਿਹੜੇ ਸਾਡੇ ਸਮਾਜ ਦੇ ਰਿਜ਼ਰਵ ਕੋਟੇ ਤੋਂ ਸਾਡੇ ਐਮਐਲਏ ਸਾਹਿਬ ਨੇ, ਐਮਪੀ ਨੇ, ਉਹ ਆਪਣੇ ਮੂੰਹ ਤੇ ਪੱਟੀਆਂ ਬੰਨ੍ਹ ਕੇ ਬੈਠੇ ਹੈ ਤਾਂ ਕਿ ਉਹਨਾਂ ਨੂੰ ਇਹ ਨਹੀਂ ਪਤਾ ਅੱਜ ਸਮਾਜ ਸੜਕਾਂ ਤੇ ਬੈਠਾ ਆਪਣੀ ਹੱਕ ਦੀ ਮੰਗਾਂ ਲਈ।
ਚਲੋ ਕਰਾ ਲਿਆ ਉਹਨਾਂ ਹਲਫੀਆ ਬਿਆਨ ਵਾਲਾ ਜਿਹੜਾ ਉਹ ਹੁੰਦਾ ਵਕੀਲ, ਉਹਨੂੰ ਵੀ ਘਰ ਲੈ ਲਏ। ਉਹ ਕਹਿੰਦਾ ਜੀ ਮੈਂ ਤਾਂ 200 ਰੁਪਏ ਲਊਂਗਾ। ਅਸੀਂ ਕਿਹਾ 200 ਹੀ ਲੈ, ਤੂੰ 20 ਦੀ ਜਗ੍ਹਾ ਉਹਨੂੰ ਦਿੱਤਾ, ਅਸੀਂ ਕੇਸ ਕਰਤਾ।
ਤੇ ਅਸੀਂ ਤੁਹਾਡੇ ਚੈਨਲ ਰਾਹੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਉਹ ਦਿਨ ਦੂਰ ਨਹੀਂ ਜਦੋਂ ਸਰਕਾਰ ਦੇ ਗਲੇ ਦੀ ਹੱਡੀ ਇਸ ਮੋਰਚੇ ਨੇ ਬਣ ਜਾਣਾ।
ਤੇ ਜਦੋਂ ਤਰੀਕ ਆਉਣੀ ਸੀ 2 ਦਿਨ ਬਾਅਦ ਇਹਨੇ ਵਿਡਰਾ ਕਰ ਲਿਆ ਸਰਕਾਰ ਨੇ।
ਦਿਨ ਪ੍ਰਤੀ ਦਿਨ ਜਿਹੜਾ ਹੈ ਜਿਹੜਾ ਮੋਰਚੇ ਦਾ ਵਿਸਤਾਰ ਵੱਧ ਰਿਹਾ ਤੇ ਸਾਡੇ ਤਕਰੀਬਨ 5-7 ਦਿਨ ਬਾਅਦ, 10 ਦਿਨ ਬਾਅਦ ਕੋਈ ਪ੍ਰੋਗਰਾਮ ਹੁੰਦਾ ਹੈ।
ਚਲੋ ਅਸੀਂ ਤਾਂ ਵਕੀਲ ਨੇ ਪੈਸੇ ਲੈ ਲਏ, ਵਿਡਰਾ ਹੋ ਗਿਆ, ਜੇ ਨਾ ਹੁੰਦਾ ਤਾਂ ਜਿੱਤਣਾ ਹੀ ਸੀ ਆਪਾਂ।
ਤੇ ਤੁਹਾਡੇ ਅਸੀਂ ਚੈਨਲਾਂ ਰਾਹੀਂ ਇਹ ਵੀ ਅਪੀਲ ਕਰਨਾ ਚਾਹੁੰਦੇ ਹਾਂ, ਜਿਹੜੇ ਲੋਕ ਸਮਾਜ ਦੇ ਹਮਦਰਦੀ ਨੇ ਉਹ ਮੋਰਚੇ ਤੇ ਪਹੁੰਚਣ, ਆਪਣੀਆਂ ਹਾਜ਼ਰੀਆਂ ਲਵਾਉਣ ਤੇ ਤਨੋਂ ਮਨੋਂ ਧਨੋਂ ਸਾਰੇ ਤਰ੍ਹਾਂ ਦੀ ਸੇਵਾ ਜਿਹੜੀ ਮੋਰਚੇ ਦੀ ਕਰਨ।
ਦੂਜਾ ਫਿਰ ਕੇਸ ਆ ਜੋ ਤੁਸੀਂ ਉਹਨਾਂ ਦਾ ਆਪਣੇ ਕੀ ਨਾਂ ਹੈ ਇਹਨਾਂ ਦਾ, ਬਾਜੀਗਰਾਂ ਦਾ, ਬਾਜੀਗਰ ਵਾਲਾ ਕੇਸ ਵੀ ਉਹਦੇ 'ਚ ਵੀ ਅਸੀਂ ਸਰਕਾਰ ਜਿਹੜੀ ਹੈ
ਉਹ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਹਾਂਜੀ।
ਉਹਦੇ ਨਾਲ ਅਸੀਂ ਕੇਸ ਕਰਕੇ ਉਹਦੇ ਪਾਰਟੀ
ਹਾਂਜੀ
ਬਹੁਤ ਹੀ
ਬਣੇ।
ਪ੍ਰਵੀਨ ਟਾਂਗ ਜੀ, ਕੀ ਕਹਿਣਾ ਚਾਹੋਗੇ ਜੋ ਅੱਜ ਸਮਾਗਮ ਹੋ ਰਿਹਾ ਹੈ ਉਹਨਾਂ ਦੇ ਬਾਰੇ?
ਚਲੋ ਇਹਨਾਂ ਨੇ ਉਹ ਵਿਡਰਾ ਕਰ ਲਿਆ।
ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਜੀ ਸਿੰਘ ਜੀ ਦਾ ਜਿਹੜਾ ਅੱਜ ਜਨਮ ਦਿਹਾੜਾ ਮਨਾਇਆ ਗਿਆ ਹੈ, ਔਰ ਇਹ ਜਨਮ ਦਿਹਾੜਾ ਕੋਈ ਇੱਦਾਂ ਨਹੀਂ ਮਨਾਇਆ, ਇਹ ਸਿਰ ਦੇ ਕੇ ਸਿੱਖੀ ਲਈ ਹੋਈ ਹੈ, ਜਿਸ ਦਾ ਕਿ ਨਿੱਘ ਸਾਰੀ ਦੁਨੀਆ ਮੰਨ ਰਹੀ ਹੈ।
ਤੀਜਾ ਗਡਰੀਆਂ ਵਾਲਾ ਕੇਸ ਸੀ, ਸਾਡੀ ਰੈਜ਼ਰਵੇਸ਼ਨ ਚ ਗਈ ਆਪਣੀ ਚੋਂ 25% ਚੋਂ ਹੀ। ਗਡਰੀਆਂ ਵਾਲਾ ਸੀ, ਉਹ ਕੇਸ ਆਪਣਾ ਚੱਲਦਾ, ਉਹਦੇ ਚ ਆਪਾਂ ਨੂੰ ਸਟੇ ਮਿਲੀ ਹੋਈ ਹੈ।
ਅੱਜ ਪੂਰੇ ਦੇਸ਼ 'ਚ ਸਿੱਖਾਂ ਦੀ ਜੇ ਕੋਈ ਹੋਂਦ ਹੈ ਤਾਂ ਬਾਬਾ ਜੀਵਨ ਸਿੰਘ ਨੇ ਬਚਾਈ, ਦਿੱਲੀ ਸੀਸ ਲਿਆ ਕੇ।
ਸੋ ਇਹ ਕੇਸ ਹੈ। ਬਾਕੀ ਜਿਹੜਾ ਇਹ ਕੇਸ ਬਾਰੇ ਪਹਿਲੀ ਗੱਲ ਤਾਂ ਮੈਂ ਸੋਤਾ ਸਾਹਿਬ ਤੇ ਬਮਾਲੀ ਸਾਹਿਬ ਨੂੰ ਬੇਨਤੀ ਕਰਾਂਗਾ, ਮੈਂ ਸਵੇਰੇ ਵੀ ਕੀਤੀ ਹੈ ਵੀ ਤੁਸੀਂ ਮੈਨੂੰ ਇੱਕ ਬੰਦਾ 4-5 ਦਿਨ ਦੇ ਵਿੱਚ ਵਿੱਚ, ਤੁਸੀਂ ਵੀ ਸਾਰੇ ਬੈਠੇ ਹੈ, ਜਿਹੜਾ ਲੰਗਰ ਤਿਆਰ ਕਰਿਆ, ਲੰਗਰੀ ਹੋਵੇ, ਉਹ ਜੋ ਪੈਸੇ ਲੈਂਦਾ ਉਹ ਦਵਾਂਗੇ, ਇੱਥੇ ਲੰਗਰ ਤਿਆਰ ਕਰੇ।
ਅੱਜ ਅਸੀਂ ਐਸਸੀਬੀਸੀ ਮਹਾਪੰਚਾਇਤ ਵੱਲੋਂ ਜਿਹੜਾ ਇੱਥੇ ਮੋਰਚਾ ਰੱਖਿਆ ਗਿਆ, ਇਹ ਮੋਰਚਾ ਕੋਈ ਮਜ਼੍ਹਬੀ ਸਿੱਖਾਂ ਦਾ ਨਹੀਂ, ਕੋਈ ਵਾਲਮੀਕੀਆਂ ਦਾ ਨਹੀਂ, ਕੋਈ ਰਵਿਦਾਸੀਆਂ ਦਾ ਨਹੀਂ, ਇਹ ਸਾਰੇ ਹੀ ਐਸਸੀਬੀਸੀ ਸਮਾਜ ਦਾ ਹੈ। ਤਾਂ ਮੇਰੀ ਸਾਰੇ ਹੀ ਜਥੇਬੰਦੀਆਂ ਨੂੰ ਬੇਨਤੀ ਹੈ, ਜਿੱਥੇ ਜਿੱਥੇ ਲੋਕੀ ਬੈਠ ਕੇ ਸੁਣ ਰਹੇ ਹੈ, ਕਿ ਸਾਨੂੰ ਵੱਧ ਤੋਂ ਵੱਧ ਇਸ ਮੋਰਚੇ ਦਾ ਸਾਥ ਦੇਣਾ ਚਾਹੀਦਾ ਤੇ ਉਹ ਲੋਕ ਫੜਨੇ ਚਾਹੀਏ ਜਿਹੜੇ ਸਾਡੇ ਲੋਕਾਂ ਦੇ ਹੱਕ ਖਾ ਗਏ ਨੇ, ਜਾਂ ਜੋ ਉਹ ਹੱਕ ਖਾ ਕੇ ਅਫਸਰ ਬਣ ਕੇ ਬੈਠੇ ਨੇ, ਇਹ ਲੜਾਈ ਸਾਡੀ ਉਦੋਂ ਤੱਕ ਚੱਲੂਗੀ ਚਾਹੇ ਸਾਡਾ ਘਰ ਵਿਕ ਜੇ।
ਰਹੀ ਭਾਂਡਿਆਂ ਦੀ, ਸਮਾਨ ਦੀ, ਸਾਡੇ ਕੋਲ ਅਨੰਦਪੁਰ ਸਾਹਿਬ 5000 ਬੰਦੇ ਦਾ ਲੰਗਰ ਤਿਆਰ ਕਰਨ ਦਾ ਤੇ ਬੈਠ ਕੇ ਜੇ 5000 ਬੰਦਾ ਬੈਠ ਵੀ ਜਾਵੇ, ਉਹ ਵੀ ਸਾਡੇ ਕੋਲ ਬਾਟੀਆਂ ਵੀ ਹੈ, ਥਾਲੀਆਂ ਵੀ ਹੈ ਤੇ ਬਾਕੀ ਵੱਡੇ ਵੱਡੇ ਦੇਗਚੇ ਹੈ।
ਅਸੀਂ ਮੋਰਚਾ ਲਾਇਆ ਤਾਂ ਬੜਾ ਸੋਚ ਸਮਝ ਕੇ ਲਾਇਆ ਸੀ। ਮੋਹਾਲੀ ਦੀ ਪੂਰੀ ਟੀਮ ਇੱਥੇ ਖੜੇ ਆ। ਅਸੀਂ ਮੋਹਾਲੀ ਦੀ ਟੀਮ ਕੋਲ ਸਾਰੇ ਪੰਜਾਬ ਨੂੰ ਵਿਸ਼ਵਾਸ ਦਿਵਾਉਂਦੇ ਵੀ ਤੁਸੀਂ ਆਓ, ਆ ਕੇ ਇਕੱਠੇ ਹੋ, ਜੋ ਵੀ ਸੇਵਾ ਸਾਡੇ ਕੋਲ ਨਹੀਂ ਹੋਗੀ, ਤਨ ਮਨ ਧਨ ਤੁਹਾਡੇ ਪੈਰ, ਅਸੀਂ ਚਾਹੁੰਦੇ ਆ ਵੀ ਤੁਸੀਂ
ਠੀਕ ਹੈ,
ਉਹ ਅਸੀਂ 5000 ਬੰਦੇ ਦਾ
ਇੱਕ ਇੱਕ ਕਦਮ ਇੱਥੇ ਪਾਓ ਤੇ
ਆਓ।
ਲੰਗਰ ਐਟ ਏ ਟਾਈਮ ਤਿਆਰ ਕਰ
ਅਸੀਂ ਇਹ ਮੋਰਚੇ ਨੂੰ ਕਾਮਯਾਬ ਕਰੀਏ।
ਠੀਕ ਹੈ, ਨੈਕਸਟ। ਹਾਂਜੀ।
ਉਹਦੇ 'ਚ ਆਪਾਂ ਉੱਥੋਂ ਜਿਹੜਾ ਹੈ ਸਾਨੂੰ ਜੋ
ਮੈਂ ਜੀ ਸੁਰਿੰਦਰ ਸਿੰਘ ਲੱਖੋਵਾਲ,
ਲੱਖੋਵਾਲ ਜੀ, ਕੀ ਕਹਿਣਾ ਚਾਹੋਗੇ ਲੱਖੋਵਾਲ ਜੀ?
ਵੀ ਚੀਜ਼ ਹੋਏਗੀ ਉਹ ਇੱਥੇ ਲੈ ਆਵਾਂਗੇ।
ਪ੍ਰਧਾਨ ਹਿਊਮਨ ਵੈਲਫੇਅਰ ਐਸੋਸੀਏਸ਼ਨ ਪੰਜਾਬ ਪ੍ਰਧਾਨ ਆ।
ਬਾਕੀ ਰਾਸ਼ਨ ਪਾਣੀ ਦੀ ਗੱਲ ਰਹੀ, ਸੰਗਤਾਂ ਬਥੇਰੀਆਂ ਤੁਸੀਂ ਆਪ ਦੇ ਸੰਗਤ ਦਾ ਰਾਸ਼ਨ ਪਾਣੀ ਹੋ ਜਾਣਾ।
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਵੀ ਜੋ ਉਹਨਾਂ ਦੀ ਦੇਣ ਹੈ ਮਨੁੱਖਤਾ ਵਾਸਤੇ, ਨਾ ਕਿ ਕਿਸੇ ਇੱਕ ਧਰਮ ਦੇ ਵਾਸਤੇ, ਬਹੁਤ ਵੱਡੀ ਗੱਲ ਹੈ।
ਸੋ ਇਹ ਤੁਸੀਂ 5-4 ਦਿਨ ਦੇ ਵਿੱਚ ਕਰੋ। ਅਸੀਂ ਕੋਈ ਮੰਗ ਖਾਣੇ ਨਹੀਂ ਹੈਗੇ।
ਸੋ ਜਿਹੜੇ ਸਰਕਾਰ ਨੂੰ ਜਿਹੜਾ ਜਾਅਲੀ ਸਰਟੀਫਿਕੇਟਾਂ ਦਾ ਬੜਾ ਇੱਕ ਗੰਭੀਰ ਮਸਲਾ, ਜਿਹੜਾ ਕੰਮ ਸਰਕਾਰਾਂ ਨੇ ਕਰਨਾ ਸੀ ਉਹ ਇਹਨਾਂ ਸਾਥੀਆਂ ਨੇ ਕੀਤਾ, ਅਸਾਂ ਕੀਤਾ, ਪਰ ਹੈਰਾਨਗੀ ਦੀ ਗੱਲ ਆ ਕਿ ਕਿਸੇ ਨੂੰ ਤਾਂ ਕੋਈ ਐਕਸ਼ਨ ਨਹੀਂ ਹੋ ਰਿਹਾ।
ਤੁਹਾਨੂੰ ਇੱਕ ਗੱਲ ਮੈਂ ਯਾਦ ਕਰਾਨਾ ਕਿ ਮੈਂ ਰੋਪੜ ਡੀਡੀਪੀ ਹੁੰਦਾ ਸੀ, ਮਾਇਆਵਤੀ ਤੇ ਕਾਂਸ਼ੀ ਰਾਮ ਜੀ ਆ ਗਏ।
ਮੇਰਾ ਐਸਸੀ ਬੀਸੀ ਜਾਅਲੀ ਸਰਟੀਫਿਕੇਟਾਂ ਦਾ ਹੀ ਇਕੱਲਾ ਮਸਲਾ ਨਹੀਂ, ਇੱਥੇ ਹੈਂਡੀਕੈਪ ਦੇ ਬੜੇ ਜਾਅਲੀ ਸਰਟੀਫਿਕੇਟ ਬਣੇ ਹੋਏ ਨੇ।
ਮੇਰੀ ਡਿਊਟੀ ਲੱਗੀ ਸੀ ਉਹਨਾਂ ਨੂੰ ਰੈਸਟ ਹਾਊਸ ਸਾਂਭਣ ਦੀ, ਕਿਉਂਕਿ ਹੁੰਦੇ ਜਿਹੜੇ ਵੀਆਈਪੀ ਹੁੰਦੇ ਆ ਉਹਨਾਂ ਨੂੰ ਵੀ ਲਾਉਣੇ, ਕੋਈ ਐਸਡੀਐਮ ਕਦੇ ਭੇਜ ਦਿੰਦੇ ਡੀ ਸਾਹਿਬ, ਕਦੇ ਡੀਡੀਪੀ ਭੇਜ ਦਿੰਦੇ, ਕਦੇ ਪੀਆਰਓ ਨੂੰ ਭੇਜ ਦਿੰਦੇ ਆ, ਕਦੇ ਤਹਿਸੀਲਦਾਰ ਨੂੰ, ਕਦੇ ਬੀਡੀਓ ਨੂੰ, ਇੱਦਾਂ ਡਿਊਟੀਆਂ ਲੱਗ ਜਾਂਦੀਆਂ।
ਚੰਗੇ ਭਲੇ ਬੰਦੇ ਨੇ, ਕੋਈ ਐਨਕ ਨਹੀਂ, ਉਹਨਾਂ ਨੇ ਕਿਹਾ ਸਾਡੀਆਂ ਅੱਖਾਂ 'ਚ ਫਰਕ ਵਾ, ਕਈਆਂ ਦੇ ਕੰਨਾਂ ਦਾ ਫਰਕ ਵਾ। ਚੰਗੇ ਭਲੇ ਫੋਨ ਸੁਣਨੇ, ਸਾਡੇ ਖੁਦ PWD ਮਹਿਕਮੇ ਵਿੱਚ ਮੈਂ ਰਿਟਾਇਰ ਹੋਇਆ, ਸਾਡੇ ਵਿੱਚ ਇਹੋ ਜਿਹੇ ਬੰਦੇ ਨੇ ਜਾਅਲੀ ਇਹ ਵੀ ਬਣੇ ਹੋਏ ਨੇ, ਕੋਈ ਕਿਸੇ ਤਰ੍ਹਾਂ ਬਣਾ ਲਿਆ, ਕੋਈ ਕੰਨ ਦਾ ਬਣਾ ਲਿਆ, ਕਿਸੇ ਨੱਕ ਦਾ ਬਣਾ ਲਿਆ, ਤੇ ਉਹ ਇੱਥੋਂ ਤੱਕ ਵੀ ਉਹਨਾਂ ਨੂੰ 1000 ਰੁਪਇਆ ਵਿਸ਼ੇਸ਼ ਤੌਰ 'ਤੇ ਭੱਤਾ ਮਿਲਦਾ ਤੇ ਨੌਕਰੀ ਵਿੱਚ 2 ਸਾਲ ਦਾ ਵਾਧਾ ਮਿਲਦਾ, ਤੇ ਹੈ ਬਹੁਤੇ ਜਾਅਲੀ, 80% ਜਾਅਲੀ ਬਣੇ ਨੇ।
ਉਹਨਾਂ ਨੇ ਮੇਰੀ ਡਿਊਟੀ ਅਣਖ ਲਾਈ ਵੀ ਕਾਂਸ਼ੀ ਰਾਮ ਜੀ ਹੈ, ਨਾਲ ਉਹਨਾਂ ਦੇ ਮਾਇਆਵਤੀ ਜੀ ਹੈ। ਕਾਂਸ਼ੀ ਰਾਮ ਜੀ ਨੇ ਨਾਲ ਇੱਕ ਮਾਨ ਸਿੰਘ ਮਨੇੜਾ ਹੁੰਦਾ ਸੀ ਮੁੰਡਾ ਖਰੜ ਦਾ, ਉਹਨੇ ਬਾਤਚੀਤ ਕਰਾਈ ਵੀ ਇਹ ਬੰਦੇ ਕਾਂਸ਼ੀ ਰਾਮ ਜੀ ਨੇ ਮੈਨੂੰ ਬਹੁਤ ਅਦਬ ਦੇ ਨਾਲ ਜੱਫੀ ਪਾ ਕੇ ਮਿਲੇ।
ਸੋ ਇਸ ਕਰਕੇ ਇਸ ਕੰਮ ਇਹ ਸਰਕਾਰਾਂ ਦਾ ਜਿਹੜਾ ਅਸੀਂ ਕਰ ਰਹੇ ਹਾਂ ਇੰਨੀ ਠੰਡ ਦੇ ਵਿੱਚ ਬੈਠ ਕੇ ਵੀ, ਸੋ ਇਸ ਕਰਕੇ ਸਾਨੂੰ ਉਮੀਦ ਹੈ ਕਿ ਅਸੀਂ ਜ਼ਰੂਰ ਕਾਮਯਾਬ।
ਮੈਂ ਕਾਂਸ਼ੀ ਰਾਮ ਜੀ ਤੇ ਗੱਲਾਂ ਸੁਣੀਆਂ। ਤੁਸੀਂ ਇੱਕ ਗੱਲ ਜਿਹੜੀ ਮੇਰੀ ਕਦੇ ਮੈਂ ਭੁੱਲਿਆ ਨਹੀਂ ਹੁਣ ਤੱਕ ਉਹਨਾਂ ਦੀ, ਉਹ ਇਹ ਹੈ ਕਿ ਉਹ
ਠੀਕ ਹੈ। ਬਲਵਿੰਦਰ ਕੁਮੜਾ ਜੀ, ਇੱਕ ਸਵਾਲ ਤੁਹਾਡੇ ਤੋਂ ਹੋਰ ਹੈ ਸਰ। ਇੱਕ ਸਵਾਲ ਹੈ ਕਿ ਜਿੱਦਾਂ ਆਪਣੇ ਲੱਖੋਵਾਲ ਸਾਹਿਬ ਵੀ ਕਹਿ ਰਹੇ ਨੇ ਕਿ ਵੀ ਕੋਈ ਕੰਨਾਂ ਤੋਂ ਜਾਂ ਅੱਖਾਂ 'ਚ ਮਾੜਾ ਜਿਹਾ ਡਿਫੈਕਟ ਹੈ ਜਾਂ ਨਹੀਂ ਹੈ, ਉਹ ਗਲਤ ਸਰਟੀਫਿਕੇਟ ਬਣਾਏ ਹੋਏ ਆ।
ਰੋ ਪਏ ਅੱਖਾਂ 'ਚ। ਕਹਿੰਦੇ ਯਾਰ ਮੈਂ ਚਾਹੁੰਦਾ ਵੀ ਕੌਮਾਂ ਦੇ ਬੰਦੇ ਇਸ ਭਾਈਚਾਰੇ ਦੇ ਹੱਲ ਵਾਲੇ ਬਣ ਜਾਣ।
ਇਸ ਤਰ੍ਹਾਂ ਜੇ ਆਪਾਂ ਵੱਖ-ਵੱਖ ਮੁੱਦਿਆਂ ਨੂੰ ਪਾਵਾਂਗੇ, ਤੁਹਾਨੂੰ ਲੱਗਦਾ ਹੈ ਕਿ ਜਿੱਤ ਆਸਾਨ ਹੋਏਗੀ ਇਸ ਮੋਰਚੇ ਦੀ?
ਇਹ ਕਹਿੰਦਾ ਬਸ ਮਾੜੀ ਜਿਹੀ ਗੱਲ ਤੇ ਡੁੱਲ ਜਾਂਦੇ ਆ,
ਕਿਉਂਕਿ ਆਪਾਂ ਖਿਲਰ
ਅਸੀਂ
ਬਸ ਕਹਿੰਦਾ ਮੈਨੂੰ ਕੋਈ ਦੇ ਦਿਓ,
ਨਹੀਂ ਜਾ ਰਹੇ ਆ, ਕੋਈ ਇੱਕ ਮੁੱਦਾ ਨਹੀਂ ਹੈ।
ਲੇਕਿਨ ਸਾਡਾ
ਪ੍ਰਸ਼ਾਦ ਤੇ ਡੁੱਲ ਜਾਂਦੇ। ਕਹਿੰਦਾ ਬਸ
ਜੀ
ਜਿਹੜਾ ਅਸੀਂ ਮੰਗਾਂ ਲਿਖ ਕੇ ਪਹਿਲਾਂ ਡਿਪਟੀ
ਵੰਡਣ ਵਾਲੇ ਹੋ ਜਾਂਦੇ।
ਜੀ
ਕਮਿਸ਼ਨਰ ਨੂੰ ਦਿੱਤੀਆਂ ਹੋਈਆਂ ਲਿਖ ਕੇ ਨੇ, ਕੋਈ ਗੱਲ ਨਹੀਂ, ਜੇਕਰ ਉਹਦੇ 'ਚ ਸਾਡਾ ਕੁਛ ਨਾ ਕੁਛ ਸਾਡਾ 5% 7% ਅਸੀਂ ਨਹੀਂ ਕਹਿੰਦੇ ਐ ਸਾਡੀਆਂ 20 ਮੰਗਾਂ 20 ਮੰਨੀਆਂ ਜਾਣ, ਪਰ ਸਾਡੀਆਂ ਜਿਹੜੀਆਂ ਵਾਜਬ ਮੰਗਾਂ ਨੇ 5-7 ਮੰਗਾਂ, ਉਹ ਤਾਂ ਕੁਛ ਨਾ ਕੁਛ ਸਰਕਾਰ ਨੂੰ ਮੰਨ ਲੈਣੀਆਂ ਚਾਹੀਦੀਆਂ।
ਮੈਂ ਉੱਥੋਂ ਇਹ ਆਈਡੀਆ ਪਿਕਅਪ ਕੀਤਾ। ਅਸੀਂ ਜਿੱਥੇ ਵੀ ਲੰਗਰ ਹੋਏਗਾ, ਮੈਂ ਕਿਹਾ ਕਿਸੇ ਤੇ ਕਿਉਂ ਕਰੀਏ, ਸਾਡੇ ਕੋਲ ਸਾਧਨ ਵੀ ਹੈ, ਰੱਬ ਨੇ ਦਿੱਤੇ ਹੋਏ, ਕਿਰਪਾ ਕੀਤੀ ਹੋਈ ਮਹਾਰਾਜ, ਆਪਣੇ ਕੋਲ ਸਾਰਾ ਕੁਝ ਹੈ, ਅਸੀਂ ਲੰਗਰ ਪਾਣੀ ਸਭ ਕੁਝ ਤਿਆਰ ਕਰ ਸਕਦੇ ਹਾਂ।
ਉਹ ਬਾਅਦ 'ਚ ਐਡ ਹੋ ਜਾਣਗੇ, ਜੇ ਕੋਈ ਹੋਵੇ ਨਾ ਬਾਅਦ 'ਚ ਐਡ ਹੋ ਜੂਗੀ, ਪਰ ਸਾਡੀਆਂ ਪਹਿਲਾਂ ਜਿਹੜੀਆਂ ਚੱਲ ਰਹੀਆਂ ਨੇ, ਜਿਹੜੇ ਰਿਜ਼ਰਵ ਐਸਸੀ ਸਰਟੀਫਿਕੇਟ, ਜਾਅਲੀ ਐਸਸੀ ਸਰਟੀਫਿਕੇਟ ਲੈ ਕੇ ਗ੍ਰੈਜੂਏਸ਼ਨ ਪੋਸਟਾਂ ਦੇ, ਚੰਗੀ ਗ੍ਰੈਜੂਏਟ ਪੋਸਟਾਂ ਤੇ ਬੈਠੇ ਨੇ, ਅਫਸਰਸ਼ਾਹੀ ਕੰਮ ਕਰ ਰਹੀ ਹੈ, ਰਿਟਾਇਰ ਵੀ ਹੋ ਚੁੱਕੇ ਨੇ, ਪਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ।
ਸੋ ਇੱਕ ਤਾਂ ਇਹ ਆਪਾਂ ਜਿਹੜਾ ਲੰਗਰ ਪਾਣੀ ਆਪਣਾ ਆਪਣਾ ਚਲਾਉਣਾ ਜੀ, ਉਹਦੀ ਫਟਾਫਟ ਕੋਈ ਜਿਹੜਾ ਬੰਦਾ ਹੈ ਆਪਣਾ ਬੰਦਾ ਹੋਵੇ, ਉਹਨੂੰ ਪੈਸੇ ਦਵਾਂਗੇ ਜਿੰਨੇ ਲੈਣੇ, ਉਹ ਲੰਗਰ ਤਿਆਰ ਕਰੇ। ਇੱਥੇ ਆਪਣੇ ਸਰ ਬਲਵਿੰਦਰ ਸਿੰਘ ਜੀ ਬੈਠੇ ਆ ਕੁੰਬੜੇ ਤੋਂ,
ਜੇਕਰ ਕੋਈ ਹੋਰ ਵੀ ਮਸਲਾ ਐਡ ਹੁੰਦਾ ਹੋਇਆ, ਸਾਰਿਆਂ ਦੇ ਸੁਝਾਅ ਲੈ ਕੇ ਉਹ ਵੀ ਐਡ ਹੋ ਸਕਦਾ ਹੈ, ਪਰ ਲੇਕਿਨ ਇਹ ਐਸਸੀ ਬੀਸੀ ਦੀ ਸਾਰੀ ਲੜਾਈ ਹੈ ਜਿਹੜੀ ਉਹਦੇ 'ਚ ਐਡ ਹੋ ਸਕਦੀ ਹੈ।
ਉਹਨਾਂ ਨੂੰ ਕਹਾਂਗੇ ਇੱਕ ਦੋ ਬੀਬੀਆਂ ਇੱਥੇ ਹੁੰਦਾ ਕੁੰਬੜਾ ਵਿੱਚ ਨਾਲੇ ਪੈਂਦਾ, ਇੱਕ ਦੋ ਬੀਬੀਆਂ
ਸਰ,
ਜਿਵੇਂ
ਜਿਹੜੀਆਂ ਹੈਗਾ ਨੂੰ ਪੈਸੇ ਦੇ
ਠੀਕ ਹੈ
ਅਸੀਂ ਗੱਲ ਕਰ ਲਈਏ
ਦਾਂਗੇ,
ਜੀ।
ਨਰੇਗਾ ਦੀ ਗੱਲ ਕਰ ਲਈਏ, BPL ਦੀ ਕਰ ਲਈਏ, ਮਨਰੇਗਾ ਦੀ ਗੱਲ ਕਰ ਲਈਏ, ਕਿਸੇ ਵੀ ਹੋਰ ਜਿਹੜੀ ਗੱਲ ਕਰ ਲਈਏ ਜਿਹੜੀ ਗਰੀਬੀ ਰੇਖਾ ਨਾਲ ਜੁੜੀ ਹੋਈ ਹੈ ਉਸ ਦੀ ਗੱਲ ਕਰ ਲਈਏ, ਉਹ ਸਾਰੇ ਐਡ ਹੋਣ ਵਾਲੇ ਮਸਲੇ ਨੇ।
ਉਹ ਲੰਗਰ ਤਿਆਰ ਕਰਾਉਂਦਾ ਦੀ ਹੈ। ਹਰ ਰੋਜ਼ 150 ਬੰਦਾ ਜਿਹੜਾ ਹੈ, ਉਹ ਅਸੀਂ ਇਹੋ ਜਿਹਾ ਸਿਸਟਮ ਆਪਾਂ ਹੁਣ ਤਿਆਰ ਕਰਾਂਗੇ ਬੈਠ ਕੇ ਸਾਰੇ ਰਲ ਕੇ ਕਿ ਹਰ ਰੋਜ਼ ਸਾਡੇ 20-50 ਬੰਦੇ 100 ਤੱਕ ਬੰਦਾ ਹਰ ਰੋਜ਼ ਤਕਰੀਬਨ ਪਹੁੰਚਿਆ, ਤਾਂ ਕਿ ਲੰਗਰ ਲੰਗਰ ਵੀ ਤਿਆਰ ਹੋਵੇ, ਚਾਹ ਲੰਗਰ ਵੀ ਸਾਰਾ ਕੁਝ ਹੋਵੇ, ਤਾਂ ਕਿ ਸਾਰੇ ਲੰਗਰ ਪਾਣੀ ਕਿਤੇ ਅਸੀਂ ਮੰਗਣ ਨਹੀਂ ਜਾਣਾ ਕਿਸੇ।
ਪਰ ਸਰਕਾਰਾਂ, ਕਈ ਸਰਕਾਰਾਂ ਦਾ ਇਹ ਵੀ ਸਟੇਟ ਸਰਕਾਰ ਦੇ ਹੱਥ 'ਚ ਹੈ, ਕਈ ਸਰਕਾਰ ਜਿਹੜੀ ਕੇਂਦਰ ਸਰਕਾਰ ਦੇ ਹੱਥ 'ਚ ਹੈਗੀ। ਜਿਹੜੀਆਂ ਸਕੀਮਾਂ ਕੇਂਦਰ ਸਰਕਾਰ ਦੇ ਹੱਥ 'ਚ ਹੈ ਉਹ ਕੇਂਦਰ ਸਰਕਾਰ ਨੇ ਕੰਟਰੋਲ ਕਰਨੀਆਂ, ਪਰ ਜੇਕਰ ਸਟੇਟ ਸਰਕਾਰ ਕੰਮ ਕਰ ਸਕਦੀ ਹੈ, ਜਿਵੇਂ ਜਾਅਲੀ ਸਰਟੀਫਿਕੇਟ ਬਣੇ ਆ, ਇਹ ਸਟੇਟ ਸਰਕਾਰ ਦਾ ਕੰਮ ਹੈ, ਸਟੇਟ ਸਰਕਾਰ ਨੂੰ ਕਰਨਾ ਚਾਹੀਦਾ।
ਤੇ ਇਸ ਕਰਕੇ ਇੱਕ ਗੱਲ ਹੈ, ਆਪਣੇ ਸਰਦਾਰ ਗੁਰਪ੍ਰੀਤ ਸਿੰਘ ਨੇ ਕਹੀ ਸੀ ਕਿ ਮੋਰਚਾ ਲੰਬਾ ਜਾ ਸਕਦਾ।
ਪਰ ਸਾਡੇ ਜਿਹੜੇ ਮੈਂ ਇੱਥੇ ਦਾ ਵਿਧਾਇਕ ਜਿਹੜਾ ਸਾਡਾ ਜਨਰਲ ਸੀਟ ਤੇ ਜਿੱਤਿਆ ਰਿਜ਼ਰਵ ਵਿਧਾਇਕ, ਉਹਨੂੰ ਵੀ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਤਾਂ ਕਿ ਉਹ 17 ਦਿਨ ਬੀਤ ਗਏ, ਉਹਨੂੰ ਅੱਜ 7 ਵਜੇ ਦੀ ਲਾਈਟਾਂ ਦੇ ਲੱਗਦੀ ਮੋਰਚੇ ਦਾ ਸ਼ਾਇਦ ਨਾ ਪਤਾ ਲੱਗਿਆ ਹੋਏ, ਤੇ ਬਾਕੀ ਦਾ ਹਲੇ ਜਿਹੜੇ ਕਹਿੰਦੇ ਆ ਵੀ ਸ਼ਾਇਦ ਦੂਰ ਬੈਠੇ ਆ ਜਾਂ ਕੋਈ ਨਹੀਂ ਪਤਾ ਹੋਊਗਾ, ਪਰ ਤੁਹਾਡੇ ਰਾਹੀਂ ਘਰ ਘਰ ਤੱਕ ਆਵਾਜ਼ ਚਲੀ ਜਾਂਦੀ ਹੈ।
ਬਿਲਕੁਲ ਠੀਕ ਹੈ ਗੱਲ, ਇਹ ਲੰਮਾ ਜਾ ਸਕਦਾ ਆਪਣਾ, ਚੱਲਣ ਤੋਂ ਜਿੰਨੇ ਤੱਕ ਚੱਲਦਾ। ਔਰ ਬਾਕੀ ਆਪਾਂ ਸਾਰੇ ਪੰਜਾਬ 'ਚ ਮੀਟਿੰਗਾਂ ਕਰਾਂਗੇ, ਜਿਹੜੇ ਦੂਜੀਆਂ ਸੰਸਥਾਵਾਂ ਉਹਨਾਂ ਨੂੰ ਵੀ ਲਿਆਵਾਂਗੇ।
ਸਾਡੇ ਜਿਹੜੇ 142 MP ਲੋਕ ਸਭਾ 'ਚ ਬੈਠੇ ਆ, ਰਾਜ ਸਭਾ 'ਚ ਮੈਂਬਰ ਬੈਠੇ ਨੇ ਤੇ ਸਾਡੇ 38 37 ਇੱਥੇ ਐਮਐਲਏ ਬੈਠੇ ਨੇ।
ਤੇ ਸਾਰੇ ਸਾਥੀਆਂ ਸਾਰਿਆਂ ਨੂੰ ਲਿਆ ਕੇ ਇੱਥੇ ਆਪਣਾ ਪੂਰਾ ਆਪਾਂ ਇਕੱਠ ਦਿਖਾਵਾਂਗੇ ਤੇ ਇਕੱਠ
ਉਹ ਤਕਰੀਬਨ ਮਨ ਲੱਗਦੀ ਗੂੰਗੇ ਜਾਂ ਬੋਲੇ ਆ ਜਾਂ ਉਹਨਾਂ ਦੇ ਮੂੰਹ ਤੇ ਪੱਟੀ ਬੰਨੀ ਹੋਈ।
ਲੋਹੇ ਦੀ ਲੱਗ।
ਸਰ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀਆਂ ਲਿਸਟਾਂ ਨੇ, ਜਿਹੜੀਆਂ ਰਿਜ਼ਰਵੇਸ਼ਨ ਦੀ ਗੱਲ ਆਪਾਂ ਕਰ ਰਹੇ ਹੋ, ਕਿਹੜੇ ਅਫਸਰ ਨੇ, ਜੇ ਆਪਾਂ ਮੋਹਾਲੀ ਦੀ ਕੱਢ ਲਈਏ, ਜ਼ਿਲ੍ਹੇ ਦੀ ਕੱਢ ਲਈਏ ਜਾਂ ਪੂਰੇ ਪੰਜਾਬ ਦੀ, ਕਿੰਨੇ ਕੁ ਬੰਦੇ ਹੈਗੇ ਆ ਜਿਹੜੇ ਇਸ ਤਰ੍ਹਾਂ ਦੇ ਮਤਲਬ ਗਲਤ ਤਰੀਕੇ ਨਾਲ ਬੈਠੇ ਨੇ, ਨੌਕਰੀਆਂ ਕਰ ਰਹੇ, ਉਹਨਾਂ ਦਾ ਕੋਈ ਨਾਂ ਨੂੰ ਤੇ ਕੋਈ ਡਿਟੇਲ ਉਜਾਗਰ
ਦੂਜੀ ਗੱਲ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ,
ਜਦੋਂ ਸਾਡੀ ਸ਼ੁਰੂਆਤ ਹੋਈ ਸੀ, ਸਿਰਫ ਉਹ ਦੋ
ਕੀਤੀ ਜਾਵੇ ਤਾਂ ਹੀ ਪਤਾ ਲੱਗਣਾ ਜੀ। ਜੀ।
ਉਹ ਇਕੱਠੇ ਮਿਲੋ ਮੇਰੇ ਭਾਈ ਕਿਰਤਾ
ਚਾਰ ਕੰਪਲੇਂਟਾਂ ਦੇ ਸ਼ੁਰੂ ਹੋਈ ਸੀ, ਜਿਹਦੀ ਹਰਨੇਕ ਸਿੰਘ, ਪ੍ਰੋਫੈਸਰ ਹਰਨੇਕ ਸਿੰਘ ਜੀ ਨੂੰ ਪਤਾ ਸੀ ਜਾਂ ਦੋ ਚਾਰ ਬੰਦਿਆਂ ਨੂੰ ਹੋਰ ਸਾਨੂੰ ਪਤਾ ਸੀ।
ਆਪਾਂ ਇਕੱਠੇ ਹੋ ਕੇ ਜਿਹੜੇ ਗੁਰੂ ਸਾਹਿਬ ਨੇ ਹੁਕਮ ਹੀ ਕਰਤਾ ਵੀ ਭਾਈ ਜੇ ਤੁਹਾਡੇ 'ਚ ਦੁਬਿਧਾ ਕੋਈ, ਇਕੱਠੇ ਹੋ ਕੇ ਉਹਨੂੰ ਹੱਲ ਕਰੋ।
ਪਰ ਲੇਕਿਨ ਜਦੋਂ ਰੀਲ ਸ਼ੁਰੂ ਹੋਈ, ਹੁਣ ਅਫਸਰਸ਼ਾਹੀ ਹੈ ਜਿਹੜਾ ਨਾਂ ਛਪਾਉਂਦੀ ਹੈ, ਨਾਂ ਲੁਕਾਉਂਦੀ ਹੈ। ਪਿੱਛੇ ਸਾਨੂੰ ਇਹ ਵੀ ਇਨਫੋਰਮੇਸ਼ਨ ਆਈ ਵੀ 150 ਬੰਦੇ ਦੀ ਲਿਸਟ ਬਣ ਗਈ, ਪਰ 150 ਬੰਦੇ ਦੀ ਲਿਸਟ ਉਹ ਜਾਰੀ ਨਹੀਂ ਕਰਦੇ।
ਸੋ ਜਿਹੜਾ ਐਸਸੀਬੀਸੀ ਮਹਾਪੰਚਾਇਤ ਹੈ, ਆਪਾਂ ਸਾਰੇ ਰਲ ਕੇ ਇਹ ਚੋਂ ਕਰੀਏ, ਕੋਈ ਪ੍ਰੈਸਟੀਜ ਇਸ਼ੂ ਨਾ ਬਣਾਵੇ ਕਿਸੇ ਗੱਲ ਦੀ।
134 ਬੰਦਾ ਸੀ ਸ਼ਾਇਦ, ਲਿਸਟਾਂ ਦੇ ਨਹੀਂ ਰਹੇ, ਕੁਝ ਨਹੀਂ ਕਰ ਰਹੇ। ਸਰਕਾਰ ਜਿਹੜੀ ਮਿਲੀ ਭੁਗਤ ਹੈ, ਜਿਹੜੀ ਅਫਸਰਸ਼ਾਹੀ ਹੈ, ਉਹ ਮਿਲੀ ਭੁਗਤ ਨਾਲ ਸਾਰਾ ਕੁਝ ਕਰ ਰਹੀ ਹੈ, ਤਾਂ ਕਿ ਜੇ ਲਿਸਟ ਦਿੰਦੀ ਹੈ ਤਾਂ ਹੋਰ ਵੀ ਲੋਕ
ਜਿੱਥੋਂ ਤੱਕ ਸਾਡਾ ਸੰਬੰਧ ਹੈ,
ਨਹੀਂ, ਤੁਹਾਡੇ ਕੋਲ ਮੋਰਚੇ ਕੋਲ
ਜਿਹੜੇ ਹੈ ਪਬਲਿਕ ਇਕੱਠੀ ਹੋਵੇ।
ਮੈਂ ਤਾਂ ਭਰਾਵੋ ਆਪਣੀ
ਕਿੰਨੇ ਕੁ ਲਿਸਟਾਂ ਹੈਗੀਆਂ ਇਸ ਤਰ੍ਹਾਂ ਦੇ ਲੋਕਾਂ ਦੇ, ਜਿਹੜਾ
ਮੋਟਾ ਕਿਤਨੇ ਕਿਤਨੀ ਲਿਸਟ ਹੈ?
ਸਾਡੇ ਕੋਲ
ਭਾਈਚਾਰੇ ਦੀ ਸਮਰਪਿਤ ਹੈ,
ਚੋਰ ਆਪਾਂ ਚੋਰ ਕਹਿ ਰਹੇ ਉਹਨਾਂ ਨੂੰ?
ਮਿਨੀਮਮ ਘੱਟੋ ਘੱਟ ਸਾਡੇ ਕੋਲੇ ਨਾਂ ਸੀ ਬੰਦਿਆਂ ਕੋਲੇ ਜਿਹੜੇ ਸਾਡੇ ਪਹਿਲੇ ਧਰਨੇ ਤੇ ਬੈਠੇ ਸੀ।
ਜਦ ਤੁਸੀਂ ਆਵਾਜ਼ ਮਾਰੋਗੇ, ਜਿੱਥੇ ਮਾਰੋਗੇ ਉੱਥੇ ਹਾਜ਼ਰ ਹੈ।
ਜਿਵੇਂ ਪਹਿਲੇ ਫੇਸ ਧਰਨਾ ਲੱਗਿਆ,
ਲੇਕਿਨ
ਜੀ।
ਉਹ 4 ਮਹੀਨੇ ਬੀਤੇ ਆ, ਉੱਥੇ ਤਕਰੀਬਨ ਨਾਂ ਕਨਫਰਮ ਹੋ ਗਏ ਸੀ ਵੀ ਫਲਾਣਾ ਫਲਾਣਾ ਬੰਦਾ ਜੀ।
ਆਪਾਂ ਸਾਰੇ ਰਲ ਕੇ, ਹਾਲੇ ਮੈਂ 20 ਦਿਨ ਤਾਂ ਬਾਹਰ ਤੋਂ ਇਹਦੇ ਸਰਦੀਆਂ 'ਚ ਨਿਕਲਣਾ ਨਹੀਂ, ਕਿਉਂਕਿ ਡਾਕਟਰ ਦੇ ਸਲਾਹ ਦੇ ਮੁਤਾਬਕ।
ਉਹਦੇ ਚ ਕੋਲੇ ਨਾਂ ਸੀ, ਮੇਰੇ ਕੋਲ ਲਿਸਟ ਨਹੀਂ। ਦੂਜੇ ਸਾਡੇ ਆਗੂ ਜਿਹੜੇ ਪਹਿਲਾਂ ਵੀ ਰਿਕਾਰਡ ਉਹਨਾਂ ਕੋਲੇ ਪਿਆ, ਹਰਨੇਕ ਸਿੰਘ ਕੋਲੇ, ਉਹ ਸਾਰਾ ਰਿਕਾਰਡ ਤੁਹਾਡੇ ਰਾਹੀਂ ਅਸੀਂ ਪੂਰੀ ਤੁਹਾਨੂੰ ਲਿਸਟ ਵੀ ਦੇ ਦਾਂਗੇ ਤੇ ਕੱਲੇ ਕੱਲੇ ਦਾ ਨਾਂ ਵੀ ਕਨਫਰਮ ਕਰਕੇ ਦਾਂਗੇ।
ਉਹਦੇ ਬਾਅਦ ਬੜੀ ਝਲਕ ਜਵੇ, ਆਪਾਂ ਸਾਰੇ ਪੰਜਾਬ ਦੀ ਪਹਿਲਾਂ ਇੱਕ ਮੀਟਿੰਗ ਕਰਾਂਗੇ ਅਸੀਂ, ਉਹਦੇ ਬਾਅਦ ਆਪਾਂ ਉਹਦੇ 'ਚ ਮੀਟਿੰਗ ਕਰਾਂਗੇ ਕੱਲੇ ਕੱਲੇ ਬਲਾਕ
ਇੱਕ 15/7/2021 ਦਾ ਜਿਹੜਾ ਗੈਰ ਸੰਵਿਧਾਨਿਕ ਪੱਤਰ ਦੀ ਰੱਦ ਕਰਾਉਣ ਦੀ ਗੱਲ ਕਰੋ, ਉਹ ਕੀ ਹੈ ਸਰ?
ਉਹ ਇੱਕ ਕੋਈ ਲੈਟਰ ਹੈਗਾ ਜਿਹਦੇ 'ਚ ਜਿਹੜੀ ਬਾਕੀ ਹੋਰ ਸ਼੍ਰੇਣੀਆਂ ਨੂੰ ਐਸਸੀ ਬੀਸੀ ਸ਼੍ਰੇਣੀ 'ਚ ਜੋੜਿਆ ਗਿਆ, ਦੂਜੀ ਕਾਸਟਾਂ ਨੂੰ, ਦੂਜੀ ਜਾਤਾਂ ਨੂੰ, ਕਿਸੇ ਨੂੰ ਐਸਸੀ ਬੀਸੀ ਸ਼੍ਰੇਣੀ 'ਚ ਜੋੜਿਆ ਗਿਆ।
ਲੈਵਲ ਤੇ, ਪਿੰਡ ਲੈਵਲ ਤੇ, ਇੱਦਾਂ ਕਰਕੇ, ਤਾਂ ਕਿ ਅਸੀਂ ਇੱਕ ਰੋਸਟਰ ਬਣਾ ਦੇਣਾ ਵੀ ਪਹਿਲੀ ਤਰੀਕ ਨੂੰ ਫਲਾਣੇ ਪਿੰਡ ਨੇ ਆਉਣਾ ਜਾਂ ਫਲਾਣੇ ਬਲਾਕ ਨੂੰ ਆਉਣਾ, 2 ਨੂੰ ਫਲਾਣੇ ਨੇ, 3 ਨੂੰ ਫਲਾਣੇ ਨੇ, ਇੱਦਾਂ ਆਪਾਂ ਰੋਸਟਰ ਬਣਾਈਏ।
ਉਹ ਸਾਡੇ ਗੁਰਪ੍ਰੀਤ ਜੀ ਜੇਈਏ ਸਾਡੇ ਲੱਗੇ ਹੋਏ, ਉਹਨਾਂ ਨੂੰ ਤਕਰੀਬਨ ਉਹਨਾਂ ਨਾਲ ਬਰੀਕੀ ਨਾਲ, ਬਰੀਫ ਨਾਲ ਪਤਾ, ਤੇ ਮੇਰੇ ਕੋਲੇ ਉਹਦੀ ਜਿਹੜੀ ਹੈ ਅਧੂਰੀ ਜਾਣਕਾਰੀ ਹੈ।
ਜਿਹਨੇ ਆਉਣਾ ਲਗਾਤਾਰ ਉਹ ਆਓ, ਲੇਕਿਨ ਇੱਕ ਰੋਸਟਰ ਬਣਾਵਾਂਗੇ ਜਿਹਦੇ ਨਾਲ ਵੀ ਤੁਸੀਂ ਲਗਾਤਾਰ ਇਸ ਤਰ੍ਹਾਂ ਪਹੁੰਚੋ, ਤਾਂ ਕਿ ਸਾਡਾ ਏਕਾ, ਸਾਡਾ ਇਕੱਠ
ਜਿੰਨੀ ਕੁ ਮੈਂ ਜਾਣਕਾਰੀ ਹੈ ਤਾਂ ਇੰਨੀ ਦਿੰਦਾ ਵੀ ਉਹਦਾ ਜਿਹੜਾ ਹੈਗਾ ਬਾਕੀ ਜਿਹੜੀਆਂ ਹੋਰ ਕਾਸਟਾਂ ਨੂੰ ਵਿੱਚ ਜੋੜਿਆ ਗਿਆ। ਉਹ ਜਿਹੜਾ ਜਾਲੀ ਲੈਟਰ ਹੈਗਾ ਜਿਹੜਾ ਸਰਕਾਰ ਨੂੰ ਕਰਨਾ ਸੀ, ਸੰਵਿਧਾਨਕ ਜਿਹੜਾ ਹੈ ਸੀ, ਸੰਵਿਧਾਨ ਨੂੰ ਛੇੜ ਕੇ, ਸੰਵਿਧਾਨਕ ਉਹਨਾਂ ਨੂੰ ਛੇੜ ਕੇ, ਸੰਵਿਧਾਨ ਦੇ ਜਿਹੜਾ ਲਿਖਿਆ ਹੋਇਆ ਸੰਵਿਧਾਨ ਹੈ ਉਹਦੇ ਨਾਲ ਛੇੜਛਾੜ ਕੀਤੀ ਹੈ ਲੈਟਰ ਜਾਰੀ ਕਰਕੇ।
ਸਰਕਾਰ ਨੂੰ ਦੇਖ। ਦੂਜੀ ਗੱਲ ਇਹ ਹੈ ਕਿ ਸਰਕਾਰ ਜਿਹੜੀ ਹੈ, ਇਹ ਗੱਲ ਠੀਕ ਹੈ, ਮੇਰੇ ਇੱਕ ਸਾਥੀ ਨੇ ਹੁਣ ਕਹੀ ਸੀ ਮੈਨੂੰ, ਸਾਰਿਆਂ ਨੂੰ ਭੈਣ ਜੀ ਨੇ ਕਹੀ ਸੀ ਵੀ ਆਪਾਂ ਮੁੱਖ ਮੰਤਰੀ ਤਾਂ ਘੱਟ ਗੱਲ ਨਹੀਂ ਕਰਨੀ।
ਤੇ ਤੁਸੀਂ ਆਪ ਵੀ ਸੰਘਰਸ਼ ਦੇ ਰਾਸਤੇ ਤੇ ਹੋ, ਇੱਥੇ ਧਰਨਾ ਲਾਇਆ ਹੋਇਆ, ਠੰਡ ਦਾ ਮਹੀਨਾ, ਪਰ ਫਿਰ ਵੀ ਗੁਰੂ ਨੂੰ ਯਾਦ ਕਰਦੇ ਹੋਏ ਅਟੂਟ ਲੰਗਰ ਵਰਤਾਇਆ ਜਾ ਰਿਹਾ, ਲੰਗਰ ਦੀ ਸੇਵਾ ਕੀਤੀ ਜਾ ਰਹੀ, ਇਸ ਬਾਰੇ ਕੀ ਕਹੋਗੇ?
ਦੇਖੋ, ਸਾਡੇ ਭਾਈਚਾਰੇ ਦੇ ਜਿਹੜੇ ਮੰਤਰੀ ਜੀ ਬੈਠੇ ਹੈ, ਆਪਾਂ ਉਹਨਾਂ ਨਾਲ ਤਾਂ ਵੈਸੇ ਗੱਲ ਕਰਾਂਗੇ ਤੁਸੀਂ ਭਾਈ ਮਦਦ ਕਰੋ, ਮੁੱਖ ਮੰਤਰੀ ਨੂੰ ਕਹੋ।
ਅਸੀਂ ਇਹ ਹੈ ਜਿਹੜੀ ਇਹ ਸ਼ੁਰੂ ਤੋਂ ਹੀ ਜਿਹੜੀ ਸਿੱਖੀ ਪ੍ਰਥਾ ਹੈ, ਸਿੱਖੀ ਸ਼ਹੀਦਾਂ ਜਿਵੇਂ ਸ਼ਹੀਦੀ ਜੋੜ ਮੇਲੇ ਚੱਲਦੇ ਰਹੇ, ਤਕਰੀਬਨ ਇੱਕ ਮਹੀਨਾ ਜਾਂ 20 ਦਿਨ ਲੰਗਰ ਚੱਲਦੇ ਰਹੇ।
ਤੁਸੀਂ ਕਿਉਂ ਨਹੀਂ ਕਹਿੰਦੇ? ਕੋਈ ਸਰਕਾਰ 'ਚ ਤੁਹਾਨੂੰ ਜੇ ਤੁਸੀਂ ਦੱਸੋ ਵੀ ਅਸੀਂ ਤੁਹਾਨੂੰ ਵੋਟਾਂ ਪਾਈਆਂ, ਨਹੀਂ ਪਾਈਆਂ ਤਾਂ ਦੱਸੋ, ਤਾਂ ਹੀ ਬਣੇ ਤੁਸੀਂ ਜੇ ਵੋਟਾਂ ਪਾਈਆਂ।
ਇਹ ਜਿਹੜੀ ਸ਼ਹੀਦਾਂ ਦੀ ਆ ਸਿੱਖ ਕੌਮ ਦੀ ਪ੍ਰਥਾ ਹੈ, ਇਹ ਉਹ ਪ੍ਰਥਾ ਚੱਲ ਰਹੀ ਹੈ, ਤਾਂ ਕਿ ਜਿਹੜਾ ਸਾਡੇ ਜਰਨੈਲ ਨੇ, ਸਾਡੇ ਐਸਸੀ ਬੀਸੀ ਲੋਕ ਨੇ, ਸਾਡੀਆਂ ਸ਼ਹੀਦੀਆਂ ਲੋਕਾਂ ਨੇ ਪਾਈਆਂ, ਉਹਨਾਂ ਨੂੰ ਸ਼ਹੀਦੀਆਂ ਨੂੰ ਯਾਦ ਕਰਕੇ ਇਹ ਲੋਕਾਂ ਦੇ ਦਿਹਾੜੇ ਮਨਾਏ ਜਾਂਦੇ ਹਨ ਤੇ ਗੁਰਪੁਰਬ ਮਨਾਏ ਜਾਂਦੇ, ਸਾਡੇ ਗੁਰੂਆਂ ਦੇ ਗੁਰਪੁਰਬ ਮਨਾਏ ਜਾਂਦੇ ਆ, ਤਾਂ ਕਿ ਉਹਨਾਂ ਦੀ ਕੁਰਬਾਨੀ ਯਾਦ ਰਹੇ ਵੀ ਇਸ ਕਿਹੜੀ ਕਿਹੜੀ ਕੁਰਬਾਨੀ ਨਾਲ ਸਾਡਾ ਇਤਿਹਾਸ ਜੁੜਿਆ ਹੋਇਆ।
ਚਲੋ ਘੱਟ ਨੇ ਪਾਈਆਂ ਹੋਣਗੀਆਂ, ਪਰ ਕਿਸੇ ਨੇ ਤਾਂ ਪਾਈਆਂ। ਅਸੀਂ ਉਹਨਾਂ ਨੂੰ ਇਹ ਕਹਿਣਾ ਵੀ ਤੁਸੀਂ ਮੁੱਖ ਮੰਤਰੀ ਜੀ ਨੂੰ ਕਹੋ ਇਹ ਜਿਹੜੇ ਬੰਦਿਆਂ ਨੇ ਇਹ ਰੈਜ਼ਰਵੇਸ਼ਨ ਸਾਡੀ ਖਾਧੀ ਹੈ, ਇਹ ਪਾਪ ਕੀਤਾ, ਉਹਨਾਂ ਦੇ ਖਿਲਾਫ ਪਰਚੇ ਦਰਜ ਕਰੋ, ਔਰ ਨਾਲ ਦੀ ਨਾਲ ਜਿਹੜਾ ਉਹਨਾਂ ਨੇ ਪੈਸੇ ਤੱਕ ਲਏ ਹੈ, ਉਹ ਪੈਸੇ ਉਹਨਾਂ ਤੇ ਵਾਪਸ।
ਇੱਕ ਆਖਰੀ ਸਵਾਲ ਹੈ ਸਰ ਕਿ ਤੁਹਾਡੇ ਤੋਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸਰਕਾਰਾਂ ਜਿਹੜੀਆਂ ਇੱਥੇ ਦੀਆਂ ਨੇ, ਚਾਹੇ ਐਮਪੀ ਹੋ ਚਾਹੇ ਐਮਐਲਏ ਹੋ, ਕੋਈ ਗੱਲ ਸੁਣਦਾ ਨਹੀਂ ਪਿਆ ਮੋਰਚੇ ਦੀ, ਤਾਂ ਤੁਹਾਡੀ ਅਗਲੀ ਰਣਨੀਤੀ ਕੀ ਹੋਏਗੀ? ਕਿ ਇਸੇ ਤਰ੍ਹਾਂ ਮੋਰਚਾ ਚੱਲਦਾ ਰਹੇਗਾ?
ਸਾਡੀ ਰਣਨੀਤੀ ਇਹ ਹੈ ਵੀ ਸਾਰੇ ਸਾਥੀਆਂ ਦਾ ਸਹਿਯੋਗ ਲੈ ਕੇ, ਸੁਝਾਅ ਲੈ ਕੇ ਸਾਡੀ ਹੁਣ 13 ਤਰੀਕ ਦੀ ਜਿਹੜਾ ਅਗਲਾ ਪ੍ਰੋਗਰਾਮ ਆ, ਇਹ ਤੋਂ ਨੈਕਸਟ ਪ੍ਰੋਗਰਾਮ ਜਿਹੜਾ 8 ਦਿਨ ਨੂੰ ਹੈ, 13 ਤਰੀਕ ਦਾ ਪ੍ਰੋਗਰਾਮ ਹੈ, ਫੇਸ 7 ਦੀਆਂ ਲਾਈਟਾਂ ਕੋਲੇ ਇੱਥੇ ਜਿਹੜਾ ਮੁੱਖ ਮੰਤਰੀ ਦੀਆਂ ਜਿਹੜੀਆਂ ਸਾਰੀਆਂ ਫੋਟੋਆਂ, ਬੈਨਰ, ਪੋਸਟਰ ਜਲਾਏ ਜਾ ਰਹੇ ਨੇ, ਤਾਂ ਕਿ ਲੋਹੜੀ ਹੈ ਜਿਹੜੀ ਉਸ ਪੋਸਟਰਾਂ ਨੂੰ ਜਲਾ ਕੇ ਮੁੱਖ ਮੰਤਰੀ ਦਿਨ ਮਨਾਇਆ ਜਾਵੇਗਾ।
ਇਹ ਸਾਡਾ ਸਾਰਿਆਂ ਦਾ ਰਲ ਕੇ, ਇਹ ਕਿਸੇ ਦਾ ਇੱਕ ਦਾ ਕੰਮ ਨਹੀਂ, ਆਪਣੀ ਸਾਰਿਆਂ ਦਾ ਕੰਮ ਹੈ। ਮੇਰੀ ਸਾਰਿਆਂ ਨੂੰ ਅਪੀਲ ਹੈ, ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਅੱਜ ਤੋਂ ਹੀ ਇਹ ਮਨ 'ਚ ਵਸਾ ਲਓ ਵੀ ਅਸੀਂ 10-10 ਬੰਦਿਆਂ ਨੂੰ ਜਾਗਰੂਕ ਕਰਨਾ, 10 ਬੰਦਿਆਂ ਨਾਲ ਆਪਾਂ ਗੱਲ ਕਰਨੀ ਫੋਨ ਤੇ ਮੋਰਚੇ ਜਿਹੜੇ, ਚਾਹੇ ਰਿਸ਼ਤੇਦਾਰ ਹੈ ਚਾਹੇ ਸੱਜਣ ਮਿੱਤਰ ਹੈ, ਤਾਂ ਕਿ ਇਸ ਮੋਰਚੇ ਨੂੰ ਆਪਾਂ ਘਰ ਘਰ ਪਹੁੰਚਾ ਦਈਏ, ਤਾਂ
ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਜਥੇਬੰਦੀ ਦਾ ਹੋਏਗਾ, ਐਸਸੀਬੀਸੀ ਮਹਾਂਪੰਚਾਇਤ ਦਾ ਹੋਏਗਾ, ਉਹਨਾਂ ਦੀ ਸਲਾਹ ਨਾਲ ਸਾਰਾ।
ਠੀਕ ਹੈ, thank you ਜੀ, thank.
ਕਿ ਲੋਕ ਆਪਣੇ ਆਪ।